ਸੋਨੀਆ ਜੀ, ਤੁਸੀਂ ਕਿਹਾ ਕਿ ਅੰਮ੍ਰਿਤਸਰ ਤੋਂ ਵੋਟ ਤੁਸੀਂ ਰੇਸ਼ਮ ਨੂੰ ਪਾਓਗੇ। ਬਠਿੰਡੇ ਤੋਂ ਕਨਸੋਹਾਂ ਨੇ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਚੋਣ ਲੜ ਸਕਦੇ ਨੇ, ਸੰਗਰੂਰ ਦੇ ਵਿੱਚ ਖਹਿਰਾ ਬਨਾਮ ਮੀਤ ਹੇਅਰ ਜਾਂ ਸਿਮਰਨਜੀਤ ਸਿੰਘ ਮਾਨ ਜੀ ਨੇ।
ਮੈਂ ਨਾ ਇਸ ਗੱਲ ਮੈਂ ਨਾ ਤੁਹਾਡੀ
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਰੇਸ਼ਮ ਤੋਂ ਇਲਾਵਾ ਕਿਹੜੇ ਕਿਹੜੇ ਚਿਹਰੇ ਨੇ ਜਿਹੜੇ ਉੱਭਰ ਕੇ ਆਉਣੇ ਚਾਹੀਦੇ?
ਮੈਂ ਸਿਰਫ ਇਸ ਇੰਟਰਵਿਊ ਦੇ ਵਿੱਚ ਰੇਸ਼ਮ ਦੀ ਗੱਲ ਕਰਨਾ ਚਾਹੁੰਦੀ ਹਾਂ, ਹੋਰ ਕਿਸੇ ਦੀ ਗੱਲ ਨਹੀਂ ਕਰਨਾ ਚਾਹੁੰਦੀ। ਇਹ ਅਸੀਂ ਪ੍ਰੈਸ ਕਾਨਫਰੰਸ ਜਾਂ ਇੰਟਰਵਿਊ ਸਿਰਫ ਰੇਸ਼ਮ ਦੀ ਗੱਲ ਕੀਤੀ ਹੈ, ਠੀਕ ਹੈ, ਕਿਉਂਕਿ ਵੱਡੇ ਵੱਡੇ
ਨਹੀਂ, ਇੱਕ ਇੱਕ ਸੀਟ ਨਾਲ ਤਾਂ ਨਹੀਂ ਨਾ ਬਦਲਾਅ, ਪੂਰੇ ਪੰਜਾਬ 'ਚ ਤੁਹਾਨੂੰ ਲੋਕ ਸੁਣਦੇ ਨੇ।
ਆਉਣਾ ਹੈ, ਬਟ ਮੈਂ
ਤੁਹਾਨੂੰ ਕੀ ਲੱਗਦਾ ਕਿ ਪੰਜਾਬ 'ਚ ਹੋਰ ਇੱਦਾਂ ਦੇ ਕਿਹੜੇ ਚਿਹਰੇ ਨੇ ਜਿਹੜੇ ਉੱਭਰਨੇ ਚਾਹੀਦੇ?
ਮੈਂ ਕਿਸੇ ਦਾ ਨਹੀਂ ਨਾਮ ਲੈਣਾ ਚਾਹੁੰਦੀ ਹਜੇ ਫਿਲਹਾਲ, ਠੀਕ ਹੈ। ਮੈਂ ਵੇਖੋ, ਮੈਂ ਸਾਰੇ ਮੈਂ ਕਿਹਨੂੰ ਕਹਿੰਦੇ ਕਰਮਜੀਤ ਅਨਮੋਲ ਬਾਈ ਦੀ ਸਪੋਰਟ ਕੀਤੀ ਸੀਗੀ ਕਿਉਂਕਿ ਸਾਡੇ ਕਲਾਕਾਰ ਭਰਾ ਹੈ ਔਰ ਆਪਣਾ ਪ੍ਰੋਫੈਸ਼ਨ ਛੱਡ ਕੇ ਆਏ ਸੀਗੇ। ਮੈਂ ਸਿੱਧੂ ਮੂਸੇਵਾਲੇ ਦੀ ਸਪੋਰਟ ਕੀਤੀ ਸੀਗੀ ਕਿਉਂਕਿ ਉਹਨੂੰ ਵੀ ਕੋਈ ਲਾਲਚ ਨਹੀਂ ਸੀਗਾ। ਮੈਂ ਰੇਸ਼ਮ ਦੀ ਸਪੋਰਟ ਕੀਤੀ ਹੈ ਅੱਜ ਆ ਕੇ, ਔਰ ਮੈਨੂੰ ਲੱਗਦਾ ਹੈ ਕਿ ਅੱਜ ਆਪਾਂ ਨੂੰ ਰੇਸ਼ਮ ਦੀ ਗੱਲ ਕਰਨੀ ਚਾਹੀਦੀ ਹੈ ਕਿਉਂਕਿ ਰੇਸ਼ਮ ਦੀ ਗੱਲ ਕੋਈ ਨਹੀਂ ਕਰਦਾ ਸਾਡੇ ਤੋਂ ਇਲਾਵਾ, ਕੋਈ ਪ੍ਰੈਸ ਵਾਲਾ ਨਹੀਂ ਕਰਦਾ।
ਤੁਸੀਂ ਅੱਜ ਦੱਸਿਆ, ਇਹਨਾਂ ਨੇ ਤਾਂ ਹਲੇ ਪਰਚਾ ਵੀ ਨਹੀਂ ਭਰਿਆ। ਤੁਸੀਂ ਵੀਰੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਦਿਨ ਹੋ ਗਏ ਉੱਥੇ, ਤੁਹਾਡੇ ਲੱਗ ਗਏ ਨੇ ਪੋਸਟਰ ਵਗੈਰਾ?
ਨਹੀਂ, ਅਜੇ ਕਰਾਂਗੇ ਬਾਕੀ ਤਾਂ ਆਪਾਂ
ਸਾਨੂੰ ਕਿਵੇਂ ਪਤਾ ਲੱਗੂਗਾ ਨਾ ਕਿ ਰੇਸ਼ਮ, ਅਸੀਂ ਤਾਂ ਹੀ ਇੰਟਰਵਿਊ ਤੁਹਾਡੇ ਪਹਿਲੇ ਸੱਦੇ ਤੇ ਆਏ ਹਾਂ।
ਹਾਂ,
ਤੁਸੀਂ ਵਾਰ-ਵਾਰ ਇਸ ਚੀਜ਼ ਦਾ ਸਾਨੂੰ ਮਿਹਣਾ ਨਾ ਦਿਓ, ਤੁਹਾਡੇ ਪਹਿਲੇ ਫੋਨ ਦੇ ਉੱਤੇ ਇੱਥੇ ਆਏ।
ਨਹੀਂ, ਮੈਂ ਮੇਰਾ ਮੈਂ ਮੇਰੇ ਫੋਨ ਤੇ ਆਏ ਹੋ ਨਾ, ਜੇ ਰੇਸ਼ਮ ਫੋਨ ਕਰਦਾ।
ਰੇਸ਼ਮ ਫੋਨ ਕਰਦਾ ਤੇ ਅਸੀਂ, ਤੁਸੀਂ ਮਿੱਟੀ ਖੋਲੋ, ਹਰ ਆਮ ਬੰਦੇ ਦੀ ਤੁਹਾਨੂੰ ਇੰਟਰਵਿਊ, ਤੁਹਾਨੂੰ ਹਰ ਆਮ ਬੰਦੇ ਦੀ ਇੰਟਰਵਿਊ ਮਿਲੂਗੀ, ਤੁਹਾਨੂੰ ਛੇਤੀ ਕਿਸੇ
ਨਹੀਂ, ਮਿੱਟੀ ਨਹੀਂ, ਹਾਂ, ਮਿੱਟੀ ਮਿੱਟੀ ਚੈਨਲ ਦੇ ਮਿੱਟੀ ਚੈਨ ਤੁਹਾਡੇ ਚੈਨਲ ਦੀ ਹੈਗੀ, ਤਾਈਓ ਮੈਂ ਤੁਹਾਡੇ ਨਾਲ ਗੱਲ ਕੀਤੀ।
ਨਹੀਂ, ਇਹ ਗੱਲ ਹੈਗੀ ਇਹਨਾਂ ਦੇ ਚੈਨਲ ਦੀ। ਬਿਲਕੁਲ।
ਪਰ ਬਹੁਤ ਸਾਰੇ ਇਹੋ ਜਿਹੇ ਚੈਨਲ ਵਾਲੇ ਨੇ ਵੀਰ ਕਿ ਜਿਹੜੇ ਇਹ ਕਹਿੰਦੇ ਨੇ ਵੀ ਤੁਸੀਂ ਵੀ ਨਾਲ ਆਓ, ਅਸੀਂ ਇੰਟਰਵਿਊ ਕਰਦੇ ਹਾਂ। ਬਟ ਮੈਂ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਹੈ ਵੀ ਮੇਰੀ ਇੰਟਰਵਿਊ ਕਰਨੀ ਹੈ, ਮੈਂ ਚਾਹੁੰਦੀ ਹਾਂ ਕਿ ਰੇਸ਼ਮ ਵਰਗੇ ਹੋਰ ਵੀ ਮੁੰਡੇ ਦੇ ਵਿੱਚ ਕੌਨਫੀਡੈਂਸ ਆਊਗਾ ਕਿ ਅਸੀਂ ਵੀ ਖਲੋਈਏ, ਪਰ ਉਹ ਵਿਚਾਰੇ ਹਿੰਮਤ ਹੀ ਨਹੀਂ ਕਰ ਪਾਉਂਦੇ ਕਿਉਂਕਿ ਉਹਨਾਂ ਦੇ ਨਾਲ ਉਹ ਮਤਲਬ ਉਹਨਾਂ ਦੀ ਇੰਨੀ ਅਪਰੋਚ ਹੀ ਨਹੀਂ ਹੁੰਦੀ ਕਿ ਉਹ ਕਿੱਥੇ ਕਿਹਨੂੰ ਫੋਨ ਕਰਨ, ਕਿਹਨੂੰ ਕਹਿਣ, ਹਨਾ। ਮੈਂ ਕਹਿੰਦੀ ਹਾਂ ਵੀ ਐਗਜ਼ਾਮਪਲ ਸੈੱਟ ਕਰੇ, ਹਨਾ, ਵੀ ਇਹਦੇ ਵੱਲ ਵੇਖ ਕੇ ਹੋਰ ਵੀ ਮੁੰਡੇ, ਹੋਰ ਵੀ ਨੌਜਵਾਨ ਪੀੜ੍ਹੀ ਅੱਗੇ ਆਵੇ ਇਲੈਕਸ਼ਨ ਦੇ ਵਿੱਚ। ਔਰ ਜਿਹੜੀਆਂ ਇਹ ਗੱਲਾਂ ਇਹ ਕਹਿ ਰਿਹਾ ਹੈ ਕਿ ਇਹਦੀ ਜਿੱਤ ਉਦਣ ਹੀ ਹੈ ਜਿੱਦਣ ਇਹਨੇ ਕਾਗਜ਼ ਭਰਤੇ, ਸਹੀ ਗੱਲ ਹੈ। ਇਹੀ ਜਿਹੀ ਜਿੱਤ, ਇਹੀ ਜਿਹੀ ਸਮਝ ਹਰ ਇੱਕ ਨੌਜਵਾਨ ਪੀੜ੍ਹੀ ਦੇ ਵਿੱਚ ਹੋਣੀ ਚਾਹੀਦੀ ਹੈ। ਜਿੱਤ ਹਾਰ ਬਣੀ ਰਹਿੰਦੀ ਹੈ, ਕਾਗਜ਼ ਭਰਨੇ, ਜਿੱਤ ਹਾਰ ਜਾਂ ਜਿੱਤਣਾ, ਜ਼ਮਾਨਤ ਜ਼ਬਤ ਹੋਣੀ, ਇਹ ਬਣੀ ਰਹਿੰਦੀ ਹੈ ਜ਼ਿੰਦਗੀ ਦੇ ਵਿੱਚ, ਪਰ ਕਿਸੇ ਦੇ ਅੱਗੇ ਆ ਕੇ ਖੜਨਾ, ਕਾਗਜ਼ ਭਰਨੇ, ਉਹ ਹਿੰਮਤ ਵਾਲੀ ਗੱਲ ਹੁੰਦੀ ਹੈ।
ਐਸਟੈਬਲਿਸ਼ਮੈਂਟ ਦੇ ਸਾਹਮਣੇ ਖੜਨਾ ਬਹੁਤ ਵੱਡੀ ਗੱਲ। ਰੇਸ਼ਮ ਬਾਈ, ਕੋਈ ਦਿਲ ਦੀ ਗੱਲ ਕਹਿਣਾ ਚਾਹੁੰਦੇ ਹੋ ਲਾਸਟ?
ਬਸ ਇਹੋ ਹੀ ਬੇਨਤੀ ਹੈ ਜੀ, ਬਾਕੀ ਤਾਂ
ਹੁਣ ਜੰਗ ਜੰਗ ਸ਼ੁਰੂ ਹੋ ਗਈ, ਅੱਜ ਤਾਂ ਪਹਿਲਾ ਦਿਨ ਆ, ਇਹ ਚੋਣਾਂ ਤੱਕ ਬਹੁਤ ਤਗੜੀ ਜੰਗ ਲੜਨੀ।
ਕੋਈ ਗੱਲ ਨਹੀਂ ਜੀ, ਬਿਲਕੁਲ ਤਿਆਰ ਆ, ਪੂਰਾ ਤਿਆਰ ਆ। ਜੇ ਆਪਾਂ ਲੋਕਾਂ ਕਰਕੇ ਕਰਪਟ ਲੀਡਰਾਂ ਦੇ ਪਿੱਛੇ, ਜਿਨ੍ਹਾਂ ਦੇ ਚਿਹਰੇ ਸਾਨੂੰ ਬਾਅਦ ਚ ਸਾਹਮਣੇ ਆਏ ਆ, ਉਹਨਾਂ ਪਿੱਛੇ ਆਪਾਂ ਦਿਨ ਰਾਤ ਇੱਕ ਕਰ ਸਕਦੇ ਆ, ਤੇ ਅਸੀਂ ਆਪ ਕਿਉਂ ਨਹੀਂ ਕਰ ਸਕਦੇ?
ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਰੇਸ਼ਮ ਜੀ, ਸੋਨੀਆ ਮਾਨ, ਇਹ ਪੂਰੀ ਟੀਮ ਹੈ ਪੰਜਾਬ ਦੀ ਤਸਵੀਰ ਬਦਲਣ ਦੇ ਲਈ ਚੋਣ ਮੈਦਾਨ 'ਚ ਉਤਰੇ। ਅੰਮ੍ਰਿਤਸਰ ਤੋਂ ਇਹ ਚੋਣ ਲੜਨਗੇ। ਆਪਣੇ ਦਿਲ ਦੇ ਵਲਵਲੇ ਵੀ ਸਾਂਝੇ ਕੀਤੇ, ਵੱਖ-ਵੱਖ ਮੁੱਦਿਆਂ ਤੇ ਆਪਣੀ ਰਾਏ ਸਾਂਝੀ ਕੀਤੀ। ਵੋਟ ਪਾਉਣ ਤੋਂ ਪਹਿਲਾਂ ਆਪਣੇ ਹਰ ਇੱਕ ਕੈਂਡੀਡੇਟ ਨੂੰ ਜ਼ਰੂਰ ਜਾਣੋ, ਸਮਝੋ ਕਿ ਉਹ ਤੁਹਾਡੇ ਕਿਹੜੇ ਮਸਲੇ ਨੂੰ ਛੋਹ ਰਿਹਾ ਹੈ, ਤੁਹਾਡੀ ਜ਼ਿੰਦਗੀ ਬਦਲਣ ਦੀ ਉਹਦੇ 'ਚ ਕਾਬਲੀਅਤ ਹੈ, ਕਿ ਉਹ ਸੱਚੀ ਦਿਲੋਂ ਕੰਮ ਕਰਨਾ ਚਾਹੁੰਦਾ ਹੈ, ਫੇਰ ਹੀ ਵੋਟ ਪਾਓ।